ਮੇਰਾ ਨਾਮ ਰਣਜੀਤ ਸਿੰਘ। ਮੈਂ ਪਿਛਲੇ 15-16 ਸਾਲ ਤੋਂ ਇਹ ਕੰਮ ਮੈਂ ਲਗਾਤਾਰ ਕਰ ਰਿਹਾ ਤੇ ਪੌਦਿਆਂ ਦੇ ਨਾਲ ਜਿਹੜਾ ਐਨਵਾਇਰਮੈਂਟ ਦਾ ਜਾਂ ਕੋਈ ਵੀ ਜਿਹੜਾ ਕੰਮ ਮੈਨੂੰ ਲੱਗੇ ਵੀ ਇਹ ਮੈਂ ਈਜ਼ੀਲੀ ਕਰ ਸਕਦਾ, ਮੇਰੀ ਅਪਰੋਚ ਆ, ਤੇ ਮੈਂ ਕੋਸ਼ਿਸ਼ ਕਰਦਾ ਵਾਂ ਕਿ ਉਹ ਮੈਂ ਕਰਾਂ, ਜਿੱਥੋਂ ਕੋਈ ਸਿੱਖਿਆ ਮਿਲੇ। ਜਿਵੇਂ ਕੋਈ ਨਗਰ ਕੀਰਤਨ ਹੀ ਲੰਘਦਾ ਤੇ ਨਗਰ ਕੀਰਤਨ ਦਾ ਮਤਲਬ ਤੇ ਆ ਵੀ ਸਾਨੂੰ ਕੋਈ ਸੇਧ ਮਿਲਣੀ ਚਾਹੀਦੀ ਆ, ਤੇ ਨਗਰ ਕੀਰਤਨ ਲੰਘ ਗਿਆ, ਨਗਰ ਕੀਰਤਨ ਤੋਂ ਪਹਿਲਾਂ ਅਸੀਂ ਬੜੇ ਜ਼ੋਰ ਸ਼ੋਰ 'ਚ ਸਫਾਈ ਕਰਦੇ ਹਾਂ, ਤੇ ਜਦੋਂ ਨਗਰ ਕੀਰਤਨ ਲੰਘ ਜਾਂਦਾ, ਉਹ ਜਿਹੜਾ ਗੰਦ ਪਿਆ ਕਿੰਨੇ ਦਿਨ ਉੱਡਦਾ ਰਹਿੰਦਾ। ਤੇ ਇਹ ਸਾਡੀ ਕਮਿਊਨਿਟੀ ਦਾ ਵੀ ਇਹਦੇ 'ਚ ਮਤਲਬ ਬੈਕ ਫੁੱਟ ਤੇ ਹੀ ਜਾਂਦੇ ਆ ਵੀ ਇਹ ਨਗਰ ਕੀਰਤਨ ਲੰਘਿਆ ਤੇ ਉਦੋਂ ਪਹਿਲਾਂ ਤੇ ਸਫਾਈ ਕੀਤੀ ਤੇ ਮਗਰੋਂ ਵੀ ਸਫਾਈ ਕਿਉਂ ਨਹੀਂ ਕੀਤੀ? ਮਗਰੋਂ ਵੀ ਸਫਾਈ ਕਰਨੀ ਚਾਹੀਦੀ ਆ, ਕਿਉਂਕਿ ਉਹ ਕੋਈ ਖਿਲਾਰਾ ਨਾ ਪਵੇ, ਉਹਦਾ ਕੋਈ ਗਲਤ ਮੈਸੇਜ ਨਾ ਜਾਵੇ। ਲੇਬਰ ਮੈਂ ਆਪਣੀ ਜੇਬ 'ਚੋਂ ਹੀ ਖਰਚਾ ਲਗਭਗ ਕਰਦਾ। ਮਤਲਬ ਮੈਂ ਆਪਣੇ ਸੈਲਰੀ 'ਚੋਂ 10 ਤੋਂ 15 ਹਜ਼ਾਰ ਰੁਪਈਆ ਹਰ ਮਹੀਨੇ ਲਗਭਗ ਮੈਂ ਖਰਚਣ ਦੀ ਕੋਸ਼ਿਸ਼ ਕਰਦਾ ਵਾਂ, ਤੇ ਉਹ ਜਦੋਂ ਕੰਪਲੀਟ ਹੋ ਜੇ ਉਨੀ ਕੁ ਲੇਬਰ ਮੈਂ ਲਾ ਕੇ ਕੰਮ ਕਰਾਂ। ਕਿੰਨਾ ਅਸੀਂ 7-8 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਸਾਫ਼ ਕਰ ਚੁੱਕੇ। ਅੱਗੋਂ ਟੀਚਾ ਹੁਣ ਨਵਾਂ ਟੀਚਾ ਨਾ ਜਿਹੜਾ ਸੰਗ ਦਾ ਮੇਲਾ ਆਉਣਾ ਵਾ 3 ਤਰੀਕ ਤੋਂ ਡੇਰਾ ਬਾਬਾ ਨਾਨਕ ਨੂੰ ਜਿਹੜਾ ਸੰਘ ਜਾਂਦਾ, ਉਹ ਅਸੀਂ ਸੇਖਵਾਂ ਮੋੜ ਤੋਂ ਲੈ ਕੇ ਕੁੰਜਰਾਂ ਵਾਲੇ ਪੁਲ ਤੱਕ ਪਿਛਲੇ 5-6 ਸਾਲ ਤੋਂ ਉਹਦੀ ਅਸੀਂ ਸਫਾਈ ਕਰਨੇ ਆ, ਤੇ ਉਹਦੀ ਜਿਹੜੀ ਲੇਬਰ ਆ 8 ਤੋਂ 10 ਹਜ਼ਾਰ ਰੁਪਈਆ ਲੱਗਦੀ ਆ, ਤੇ ਉਹ ਵੀ ਹੁਣ 3 ਤਰੀਕ ਤੋਂ ਬਾਅਦ ਫਿਰ ਅਸੀਂ ਉਹ ਕੰਮ ਸ਼ੁਰੂ ਕਰਦੇ। ਜੰਗਲਾਤ ਵਿਭਾਗ ਦਾ ਕੋਈ ਰੋਲ ਨਹੀਂ। ਜੰਗਲਾਤ ਵਿਭਾਗ ਦੇ ਵੇਖੋ ਜਿਹੜਾ ਬੂਟਾ ਸੁੱਕ ਗਿਆ, ਸੁੱਕ ਗਿਆ, ਨਾ ਕਿਸੇ ਨੇ, ਨਾ ਜਿਹਨੇ ਵੱਢਿਆ, ਨਾ ਤੇ ਉਹਨੂੰ ਪੁੱਛਣਾ ਵੀ ਤੁਹਾਂ ਕਿਉਂ ਵੱਢਿਆ, ਤੇ ਨਾ ਕੋਈ ਸੁੱਕੇ ਨੂੰ ਹੀ ਟਰੀਟ ਕਰਨਾ। ਜੰਗਲਾਤ ਵਿਭਾਗ ਦਾ ਇੰਨਾ ਕੁ ਰੋਲ ਆ।